ਮੈਂ ਕਹਿੰਦਾ ਵੀ ਆਉਣੇ ਵਾਲੇ ਸਮੇਂ 'ਚ ਜਿੰਨੇ ਵੀ ਸਰਕਾਰੀ ਸਕੂਲ ਹੈ, ਸਾਰੇ ਪ੍ਰਵਾਸੀ ਬੱਚੇ ਪੜ੍ਹਦੇ ਨੇ ਉੱਥੇ। ਉਹੀ ਅੱਗੇ ਜਾ ਕੇ ਉਹਨਾਂ ਨੂੰ, ਕਿਉਂਕਿ ਅੱਜ ਕੱਲ੍ਹ ਪੰਜਾਬ ਵਿੱਚ ਅਗਰ ਤੁਸੀਂ ਗੌਰਮੈਂਟ ਜੋਬ ਲੈਣੀ ਹੈ ਤਾਂ ਤੁਹਾਨੂੰ ਪੰਜਾਬੀ ਦਾ ਟੈਸਟ ਕਲੀਅਰ ਕਰਨਾ ਪੈਂਦਾ। ਇਹ ਪੰਜਾਬ ਗੌਰਮੈਂਟ ਵੱਲੋਂ ਵੀ ਸਪੈਸ਼ਲੀ ਇਹ ਕਿਹਾ ਗਿਆ ਹੈ। ਬਟ ਮੈਂ ਕਹਿੰਦਾ ਉਹ ਬੱਚੇ ਹੀ ਅਫਸਰ ਬਣਨਗੇ ਅੱਗੇ ਇਨ ਫਿਊਚਰ 'ਚ।
ਓਬਵੀਅਸਲੀ, ਜਿਹਦੇ ਮਨ ਦੇ ਅੰਦਰ ਚਾਹ ਹੈਗੀ ਕੁਝ ਸਿੱਖਣ ਦੀ, ਉਹ ਹੁਣ ਚਾਹੇ ਪ੍ਰਵਾਸੀ ਹੋਵੇ, ਚਾਹੇ ਉਹ ਲੋਕਲ ਹੋਵੇ। ਜਿਹੜੇ ਪ੍ਰਵਾਸੀ ਬੱਚੇ ਨੇ, ਕਿਉਂਕਿ ਉਹਨਾਂ ਸਟੇਟਾਂ ਦੇ ਵਿੱਚ ਇੰਨੇ ਅਪਡੇਟਡ ਸਕੂਲ ਜਾਂ ਕਾਲਜਿਸ ਨਹੀਂ ਹੈ। ਪ੍ਰਾਈਵੇਟ ਯੂਨੀਵਰਸਿਟੀਆਂ ਦਾ ਐਕਚੁਅਲੀ ਉਹਨਾਂ ਦਾ ਜਿਹੜਾ ਮਾਰਕੀਟਿੰਗ ਸਿਸਟਮ ਹੁੰਦਾ ਹੈ, ਉਹ ਥੋੜ੍ਹਾ ਐਡਵਾਂਸ ਹੁੰਦਾ ਹੈ।
ਇਹ ਸਰਕਾਰੀ university ਇੱਦਾਂ ਨਹੀਂ ਕਰਦੀਆਂ, ਮੈਨੂੰ ਲੱਗਦਾ।
ਐਕਚੁਅਲੀ ਸਰਕਾਰੀ ਯੂਨੀਵਰਸਿਟੀਆਂ ਮਾਰਕੀਟਿੰਗ ਲੈਵਲ ਦੇ ਕੰਮ ਨਹੀਂ ਕਰਦੀਆਂ, ਕਿਉਂਕਿ ਉਹਨਾਂ ਨੂੰ ਇੱਕ ਆਪਣਾ ਵਿਸ਼ਵਾਸ ਹੁੰਦਾ ਹੈ ਕਿ ਸਾਡੇ ਕੋਲ ਪੜ੍ਹਿਆ ਬੱਚਾ, ਇਹਨੂੰ ਆਪਣੀ ਆਟੋਮੈਟਿਕਲੀ ਨੌਕਰੀ ਮਿਲ ਜਾਣੀ ਹੈ। ਇਹ ਤੁਹਾਡਾ ਬਹੁਤ ਅੱਛਾ ਸਵਾਲ ਹੈਗਾ ਜੀ। ਪ੍ਰਾਈਵੇਟ university ਜਾਂ ਪ੍ਰਾਈਵੇਟ ਕਾਲਜਿਸ ਨੂੰ ਬੱਚੇ ਇਸ ਕਰਕੇ ਜਾਂਦੇ ਨੇ, ਇੱਕ ਤਾਂ ਆਪਣੇ ਕੋਲ ਪੰਜਾਬ ਦੀਆਂ ਜਿਹੜੀਆਂ ਆਪਣੀਆਂ ਸਰਕਾਰੀ ਯੂਨੀਵਰਸਿਟੀਆਂ ਨੇ, ਪਹਿਲਾਂ ਮੋਸਟਲੀ ਤਿੰਨ ਹੀ ਯੂਨੀਵਰਸਿਟੀਆਂ ਸੀਗੀਆਂ, PU, Punjab University, Guru Nanak Dev University ਤੇ ਪੰਜਾਬੀ university ਪਟਿਆਲਾ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Maha Punjab USA ਤੇ ਮੈਂ ਹਾਂ ਸੰਦੀਪ ਸੈਣੀ। ਅੱਜ ਅਸੀਂ ਗੱਲ ਕਰਾਂਗੇ ਪੰਜਾਬ university ਤੇ, ਜੋ ਅੱਜ ਕੱਲ੍ਹ ਹੁਣ ਮੁੱਦਾ ਚੱਲ ਰਿਹਾ ਹੈ ਪੰਜਾਬ university ਤੇ, ਜੋ ਸੈਨੇਟ ਨੂੰ ਭੰਗ ਕੀਤਾ ਗਿਆ ਸੈਂਟਰ ਸਰਕਾਰ ਵੱਲੋਂ, ਤੇ ਇਸ ਤੇ ਅਸੀਂ ਗੱਲ ਕਰਾਂਗੇ ਤੇ ਤੁਹਾਡੇ ਨਾਲ ਰੂਬਰੂ ਕਰਾਵਾਂਗੇ ਸਰਦਾਰ ਬਲਰਾਮ ਸਿੰਘ ਜੀ ਨਾਲ। ਔਰ ਇਹ university ਕਦੋਂ ਹੋਂਦ ਵਿੱਚ ਆਈ, ਕਿੱਥੇ ਹੋਂਦ ਵਿੱਚ ਆਈ ਸੀ, ਇਸ ਦਾ ਕੀ ਇਤਿਹਾਸ ਹੈ university ਦਾ, ਇਹ ਤੁਹਾਡੇ ਨਾਲ ਅਸੀਂ ਰੂਬਰੂ ਕਰਾਵਾਂਗੇ। ਇਸ ਵੀਡੀਓ ਨੂੰ ਸਕਿਪ ਨਾ ਕਰਿਓ, ਕਿਉਂਕਿ ਵੀਡੀਓ ਬੜੀ ਨੌਲੇਜਫੁਲ ਹੋਣ ਵਾਲੀ ਹੈ। ਤੇ ਆਓ ਅਸੀਂ ਸਰਦਾਰ ਬਲਰਾਮ ਸਿੰਘ ਜੀ ਦਾ ਸਵਾਗਤ ਕਰਦੇ ਹਾਂ। ਸਭ ਤੋਂ ਪਹਿਲਾਂ ਆਪ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਮੇਰੇ ਵੱਲੋਂ Maha Punjab USA channel ਦੇਖਣ ਵਾਲੇ ਸਾਰੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਅੱਜ ਅਸੀਂ ਗੱਲ ਕਰਾਂਗੇ ਪੰਜਾਬ university ਕਿਵੇਂ, ਕਦੋਂ, ਕਿੱਥੇ ਬਣੀ ਹੈ, ਕਿਵੇਂ ਇਹਦੀ ਬਾਡੀ ਹੈ, ਕੀ ਇਹਦੇ ਫੰਕਸ਼ਨ ਹੈ, ਕੀ ਸਟਰਕਚਰ ਹੈ। ਤੇ ਜਿਵੇਂ ਸੰਜੀਵ ਜੀ ਆਪਣੇ ਸਵਾਲ ਕਰਨਗੇ, ਅਸੀਂ ਉਹਨਾਂ ਦਾ ਰੂਬਰੂ ਜਵਾਬਦਾਰੀ ਕਰਾਂਗੇ ਤੇ ਇਨ ਡਿਟੇਲ ਉਹਦੇ ਬਾਰੇ ਅਸੀਂ ਜਾਣਕਾਰੀ ਤੁਹਾਡੇ ਸਾਹਮਣੇ ਪੇਸ਼ ਕਰਨ ਦੀ ਕੋਸ਼ਿਸ਼ ਕਰਾਂਗੇ। ਧੰਨਵਾਦ।
ਸਭ ਤੋਂ ਪਹਿਲਾਂ ਮੇਰਾ ਕੁਐਸਚਨ ਇਹ ਹੈ ਕਿ ਜਦੋਂ ਇਹ ਪੰਜਾਬ university ਹੈ, ਇਹ ਕਿੱਥੇ ਹੋਂਦ ਵਿੱਚ ਆਈ ਸੀ ਤੇ ਕਦੋਂ ਹੋਂਦ ਵਿੱਚ ਆਈ ਸੀ?
ਐਕਚੁਅਲੀ ਬਿਫੋਰ ਪਾਰਟੀਸ਼ਨ ਤਕਰੀਬਨ 1869 ਇੱਕ ਕਾਲਜ ਆਫ ਲਾ ਤੇ ਓਰੀਐਂਟਲ ਕਾਲਜ ਦੇ ਨਾਮ ਤੇ ਦੋ ਕਾਲਜ ਬਣੇ ਸੀ, ਜਿਨ੍ਹਾਂ ਨੂੰ ਤਕਰੀਬਨ 1882 ਦੇ ਵਿੱਚ, ਅਕਤੂਬਰ 1882 ਦੇ ਵਿੱਚ university ਕਨਵਰਟ ਕਰ ਦਿੱਤਾ ਗਿਆ ਸੀਗਾ ਐਜ਼ ਏ punjab University.
ਤੇ ਉਦੋਂ ਤੋਂ ਇਹ ਪੰਜਾਬ university ਬਿਫੋਰ ਪਾਰਟੀਸ਼ਨ ਲਾਹੌਰ ਦੇ ਵਿੱਚ ਫੰਕਸ਼ਨ ਕਰਦੀ ਸੀਗੀ ਤੇ ਇਹਦਾ ਜਿਹੜਾ ਐਡਮਿਨਿਸਟ੍ਰੇਟਿਵ ਹੈੱਡਕੁਆਟਰ ਹੁੰਦਾ ਸੀ, ਉਹ ਸੋਲਨ ਦੇ ਵਿੱਚ ਹੁੰਦਾ ਸੀ। ਬਿਫੋਰ ਪਾਰਟੀਸ਼ਨ ਸੋਲਨ ਉਦੋਂ ਪੰਜਾਬ ਦਾ ਹੀ ਪਾਰਟ ਹੁੰਦਾ ਸੀਗਾ। ਹਾਂਜੀ।
ਤੇ ਆਫਟਰ ਪਾਰਟੀਸ਼ਨ ਇਸ ਨੂੰ ਕਿੱਥੇ ਕਿੱਥੇ ਰੀਲੋਕੇਟਡ ਕੀਤਾ ਗਿਆ?
ਆਫਟਰ ਪਾਰਟੀਸ਼ਨ, ਆਫਟਰ 1947, ਜਦੋਂ ਇੰਡੀਆ ਦੀ ਵੰਡ ਹੋਈ ਹੈ, ਮੇਨਲੀ ਪੰਜਾਬ ਦੀ ਜਦੋਂ ਵੰਡ ਹੋ ਗਈ, ਤੇ ਇਹ university ਜਿਹੜੀ ਐਕਚੁਅਲੀ ਇਹਨੂੰ ਮੂਵ ਕਰ ਲਿਆ ਗਿਆ ਸੀਗਾ। ਇਹਦੇ ਜਿਹੜੇ ਐਡਮਿਨਿਸਟ੍ਰੇਟਿਵ ਬਲਾਕ ਸੀਗੇ, ਉਹ ਸੋਲਨ ਦੇ ਵਿੱਚ ਹੀ ਐਗਜ਼ਿਸਟ ਕਰਦੇ ਸੀਗੇ ਤੇ ਜਿਹੜੇ ਐਕੈਡੈਮਿਕ ਸੈਂਟਰ ਸੀਗੇ, ਉਹ ਸ਼ਿਮਲਾ, ਅੰਮ੍ਰਿਤਸਰ, ਹੁਸ਼ਿਆਰਪੁਰ ਤੇ ਕੁਰੂਕਸ਼ੇਤਰ ਦੇ ਵਿੱਚ ਫੰਕਸ਼ਨ ਕਰਦੇ ਸੀਗੇ ਉਦੋਂ। ਆਫਟਰ ਪਾਰਟੀਸ਼ਨ ਇਹਨੂੰ ਐਕਚੁਅਲੀ ਈਸਟ ਪੰਜਾਬ university ਕਿਹਾ ਜਾਂਦਾ ਸੀਗਾ। ਈਸਟ ਪੰਜਾਬ university ਦੇ ਨਾਂ ਤੇ ਇਹ university ਚੱਲਦੀ ਸੀਗੀ ਤੇ ਤਕਰੀਬਨ ਇਹ ਐਜ਼ it is ਜਿਵੇਂ ਇਹਦੇ ਐਡਮਿਨਿਸਟ੍ਰੇਟਿਵ ਬਲਾਕ ਜਿਹੜੇ ਸੀਗੇ, ਉਹ ਸੋਲਨ ਤੋਂ ਹੀ ਵਰਕ ਕਰਦੇ ਸੀਗੇ। ਬਾਕੀ ਚਾਰ ਜਗ੍ਹਾ ਤੋਂ ਇਹਦੇ ਜਿਹੜੇ ਐਕੈਡੈਮਿਕ ਸੈਂਟਰ ਸੀਗੇ, ਉੱਥੋਂ ਕਰਦੇ ਸੀਗੇ ਫੰਕਸ਼ਨ। ਤੇ ਤਕਰੀਬਨ 1950 ਦੇ ਵਿੱਚ ਜਿਹੜੀ ਇਹ university ਹੈ, ਜਿਹਦਾ ਨਾਮ ਪਹਿਲਾਂ ਈਸਟ ਪੰਜਾਬ university ਸੀਗਾ, ਇਹਦੇ ਨਾਮ ਨੂੰ ਸ਼ਾਰਟ ਕਰਕੇ ਪੰਜਾਬ university ਬਣਾ ਦਿੱਤਾ ਗਿਆ ਸੀਗਾ।
ਤੇ ਇਹ ਤਾਂ ਹੋਇਆ ਜੀ, ਤੁਸੀਂ ਦੱਸਿਆ ਕਿ ਇਸ ਤਰ੍ਹਾਂ ਪੰਜਾਬ ਵਿੱਚ ਇਸ ਨੂੰ ਰੀਲੋਕੇਟਡ ਕੀਤਾ ਗਿਆ, ਪਰ ਇਹ ਚੰਡੀਗੜ੍ਹ ਵਿੱਚ ਕਿਵੇਂ ਆਈ ਇਹ university?
ਇਹ ਐਕਚੁਅਲੀ ਜਦੋਂ ਇਹਦਾ ਨਾਮ ਚੇਂਜ ਕੀਤਾ ਗਿਆ ਹੈ 1956 ਦੇ ਵਿੱਚ, ਇਹਦਾ ਜਿਹੜਾ ਐਡਮਿਨਿਸਟ੍ਰੇਟਿਵ ਕੈਂਪਸ ਸੀਗਾ, ਇਹ ਤਕਰੀਬਨ ਚੰਡੀਗੜ੍ਹ ਮੂਵ ਕਰ ਲਿਆ ਗਿਆ ਸੀਗਾ ਤੇ ਚੰਡੀਗੜ੍ਹ ਜਿਹੜੇ ਪੰਜਾਬ ਦੇ ਪਿੰਡ ਸੀਗੇ, ਉਹਨਾਂ ਨੂੰ ਉੱਥੋਂ ਹਟਾ ਕੇ ਤੇ ਇਹਦਾ ਕੈਂਪਸ ਉੱਥੇ ਤਿਆਰ ਕੀਤਾ ਗਿਆ ਸੀਗਾ ਤੇ ਚੰਡੀਗੜ੍ਹ ਵੀ ਉੱਥੇ ਉਦੋਂ ਹੀ ਐਗਜ਼ਿਸਟੈਂਸ ਦੇ ਵਿੱਚ ਸੀਗਾ। ਇਹ ਉਦੋਂ ਫਿਰ ਇਹ ਪੰਜਾਬ university ਦੇ ਨਾਮ ਤੋਂ ਪੰਜਾਬ ਦੀ ਇੱਕ ਧਰੋਹਰ ਬਣ ਗਈ। ਤੇ ਇਹ ਉਸ ਵੇਲੇ ਜਦੋਂ 1966 ਦੇ ਵਿੱਚ ਜਦੋਂ ਪੰਜਾਬ ਰੀਆਰਗੇਨਾਈਜ਼ ਹੋਇਆ, ਹਰਿਆਣਾ, ਹਿਮਾਚਲ ਤੇ ਪੰਜਾਬ ਬਣਿਆ।
ਹਰਿਆਣਾ ਤੇ ਪੰਜਾਬ ਬਣਿਆ। ਠੀਕ ਹੈ।
66 ਤੇ 65 ਦੇ ਵਿੱਚ ਇਹਨੂੰ ਇੰਟਰਸਟੇਟ ਬਾਡੀ ਦੇ ਨਾਮ ਦੇ ਨਾਲ ਜਾਣਿਆ ਜਾਂਦਾ ਸੀਗਾ, ਤਾਂ ਕਿ ਇਹ ਹਿਮਾਚਲ, ਪੰਜਾਬ, ਹਰਿਆਣਾ, ਚੰਡੀਗੜ੍ਹ ਇਹਨਾਂ ਦੇ ਬੱਚਿਆਂ ਨੂੰ ਕੇਟਰ ਕਰ ਸਕੇ ਐਜੂਕੇਸ਼ਨ ਦੇ ਲਈ। ਤੇ ਇਹ ਫਿਰ ਉਸ ਵੇਲੇ ਹੀ ਇਹ ਐਜ ਏ ਚੰਡੀਗੜ੍ਹ punjab University ਬਣ ਗਈ ਹੈ ਤੇ ਉਦੋਂ ਤੋਂ ਹੁਣ ਤੱਕ ਇਹ ਐਜ ਏ ਪੰਜਾਬ university ਹੀ ਚੱਲਦੀ ਪਈ ਹੈ।
ਜਿਹੜੀ ਹੁਣ ਸੈਨੇਟ ਭੰਗ ਕੀਤੀ ਹੈ, ਕੀ ਇਸ ਨੂੰ ਸੈਂਟਰ ਸਰਕਾਰ ਭੰਗ ਕਰ ਸਕਦੀ ਹੈ?
ਸੈਂਟਰ ਸਰਕਾਰ ਦਾ ਅਦਰਵਾਈਜ਼ ਸੈਨੇਟ ਨੂੰ ਭੰਗ ਕਰਨ ਦਾ ਕੋਈ ਰੋਲ ਨਹੀਂ ਹੁੰਦਾ। ਐਕਚੁਅਲੀ ਇਹਦਾ ਜਿਹੜਾ ਹੈੱਡ ਆਫ the organisation ਹੁੰਦੇ ਨੇ, ਉਹ ਵਾਈਸ ਪ੍ਰੈਜ਼ੀਡੈਂਟ ਆਫ ਇੰਡੀਆ ਹੁੰਦਾ। ਤੇ ਜਿਹੜੀ UGC ਹੁੰਦੀ ਹੈ, university ਗ੍ਰਾਂਟ ਕਮਿਸ਼ਨ ਜਿਹੜੀ ਹੁੰਦੀ ਹੈ, ਉਹ ਇਹਦੇ ਫੰਕਸ਼ਨਸ ਨੂੰ ਦੇਖਦੀ ਹੈ, ਗ੍ਰਾਂਟਸ, ਫਾਈਨੈਂਸ਼ੀਅਲ ਗ੍ਰਾਂਟਸ ਦਿੰਦੀ ਹੈ ਤੇ ਨੰਬਰ 2 ਅਪਗ੍ਰੇਡੇਸ਼ਨ ਦੇਖਦੀ ਹੈ, ਐਕੈਡੈਮਿਕ ਸਟੈਂਡਰਡ ਨੂੰ ਦੇਖਦੀ ਹੈ, ਨਵੇਂ ਇੰਸਟੀਚਿਊਟ ਜਿਹੜੇ ਉਹਨਾਂ ਨੂੰ ਰੈਕੋਗਨਾਈਜ਼ ਕਰਨ ਦਾ ਕੰਮ ਕਰਦੀ ਹੈ। ਤੇ UGC, university grant commission ਕਹਿੰਦੇ ਆ ਉਹਨੂੰ।
UGC? ਠੀਕ ਹੈ।
ਤੇ ਉਹਨਾਂ ਦੇ ਅੰਡਰ ਹੀ ਇਹ ਯੂਨੀਵਰਸਿਟੀਜ਼ ਜਿਹੜੀਆਂ ਫੰਕਸ਼ਨ ਕਰਦੀਆਂ। ਪਰ ਜਿਵੇਂ ਹੁਣ ਪੰਜਾਬ university ਹੈ, ਇਹ ਹੋਲੀ ਇੱਕ ਸਟੇਟ ਦਾ ਸਟੇਕ ਹੈਗਾ ਹੈ, ਕਿਉਂਕਿ ਪੰਜਾਬ ਨੂੰ ਹੀ ਰੀਲੋਕੇਸ਼ਨ ਜਦੋਂ ਕੀਤਾ ਗਿਆ ਹੈ, ਪੰਜਾਬ ਦੇ ਹੀ ਪਿੰਡਾਂ ਨੂੰ ਇੱਥੋਂ ਮੂਵ ਕਰਕੇ university ਨੂੰ ਉੱਥੇ ਸਥਾਪਿਤ ਕੀਤਾ ਗਿਆ। ਤੇ ਬੀਇੰਗ ਦੀ ਮਦਰ ਸਟੇਟ, ਪੰਜਾਬ ਦਾ ਇਹਦੇ ਤੇ ਮੈਕਸੀਮਮ ਹੱਕ ਹੋਣਾ ਚਾਹੀਦਾ। ਤੇ ਜਿਹੜੀ ਤੁਸੀਂ ਗੱਲ ਕੀਤੀ ਹੈਗੀ ਹੈ, ਜਿਹੜੀ ਸੈਨੇਟ ਭੰਗ ਕੀਤੀ ਹੈ, ਸੈਨੇਟ ਜਿਹੜੀ ਹੈ ਉਹਦੇ ਫੰਕਸ਼ਨ ਜਿਵੇਂ ਇੱਕ ਗਵਰਨੈਂਸ ਹੁੰਦੀ ਹੈ ਤੇ ਇੱਕ ਇਲੈਕਟਡ ਸਰਕਾਰ ਹੁੰਦੀ ਹੈ, ਇਸ ਤਰੀਕੇ ਦੇ ਹੀ ਫੰਕਸ਼ਨ ਹੁੰਦੇ ਆ। university ਦੇ ਜਿਹੜੇ ਆਫੀਸਰ ਕੈਡਰ ਹੈਗਾ ਤੇ ਜਿਹੜੀ ਸੈਨੇਟ ਹੈ, ਇਹ ਦੋਹੇ ਆਪਸ ਵਿੱਚ ਤਾਲਮੇਲ ਦੇ ਨਾਲ university ਦੇ ਇੰਪਰੂਵਮੈਂਟ ਲਈ ਜਾਂ ਐਡਮਿਨਿਸਟ੍ਰੇਸ਼ਨ ਦੇ ਲਈ ਕੰਮ ਕਰਦੀਆਂ ਮਿਲ ਕੇ ਬਾਡੀ। ਇਹ ਇਲੈਕਟਡ ਬਾਡੀ ਹੁੰਦੀ ਹੈ ਸੈਨੇਟ, ਇਹਦਾ 4 ਸਾਲ ਦਾ ਟਰਮ ਹੁੰਦਾ ਹੈ। 4 ਸਾਲ ਦੇ ਟਰਮ ਦੇ ਵਿੱਚ ਇਸ ਇਲੈਕਟਡ ਬਾਡੀ ਨੇ ਜਿਹੜੀਆਂ ਸਟੂਡੈਂਟਸ ਆਰਗੇਨਾਈਜੇਸ਼ਨ ਹੈਗੇ ਜਾਂ ਸਟੂਡੈਂਟਸ ਨੇ ਉਸ university ਦੇ ਜਾਂ ਕਾਲਜਿਸ ਦੇ, ਉਹਨਾਂ ਦਾ ਵੈਲਫੇਅਰ, ਉਹਨਾਂ ਦੀ ਸਟੱਡੀ, ਉਹਨਾਂ ਨੂੰ ਹੋਰ ਜ਼ਰੂਰਤ ਦੇ ਚੀਜ਼ਾਂ, ਗ੍ਰਾਂਟਸ ਵਗੈਰਾ ਉਹ ਸਮੇਂ-ਸਮੇਂ ਸਿਰ ਮਿਲਣ, ਇਸ ਕਰਕੇ ਜਿਹੜੀ ਸੈਨੇਟ ਹੈ ਇਹ ਕੰਮ ਕਰਦੀ ਹੈ, ਸੋ that ਕਿ ਜਿਹੜੀ ਗਵਰਨਿੰਗ ਬਾਡੀ ਹੈਗੀ ਹੈ, ਸਰਕਾਰੀ ਆਫੀਸਰਸ ਨੇ ਜਿਹੜੇ university ਦੇ, ਉਹ ਧੱਕਾ ਨਾ ਕਰ ਸਕਣ। ਉਹਨਾਂ ਨੂੰ ਇੱਕ ਕਿਸਮ ਦੀ ਅਪੋਜ਼ ਕਰਨ ਵਾਲੀ ਇੱਕ ਸੰਸਥਾ ਹੁੰਦੀ ਹੈ, ਇਹ ਇੱਕ ਆਰਗੇਨਾਈਜੇਸ਼ਨ ਹੁੰਦੀ ਹੈ ਜਿਹੜੀ ਇਲੈਕਟਡ ਬਾਡੀ ਹੁੰਦੀ ਹੈ।
ਸੈਨੇਟ।
ਪਹਿਲਾਂ ਇਹ ਹੁਣ ਤੱਕ ਤਾਂ 90 ਮੈਂਬਰਾਂ ਦੀ ਹੁੰਦੀ ਸੀਗੀ। ਹੁਣ ਇਹ ਜਿਹੜਾ ਇੱਕ ਰੌਲਾ ਜਿਹਾ ਪੈ ਗਿਆ ਵਿੱਚ university ਦਾ, ਉਹਦੇ ਕਰਕੇ ਇਹਨੂੰ ਸਰਕਾਰ ਨੇ ਭੰਗ ਕਰਨ ਦੀ ਕੋਸ਼ਿਸ਼ ਕੀਤੀ, ਭੰਗ ਕੀਤਾ ਹੈ। ਚਲੋ ਉਹ ਫਿਰ ਨੋਟੀਫਿਕੇਸ਼ਨ ਜਿਹੜਾ ਉਹ ਰੱਦ ਹੋ ਗਿਆ। ਤੇ ਹੁਣ ਦੁਬਾਰੇ ਜਦੋਂ ਇਲੈਕਸ਼ਨ ਅਨਾਉਂਸ ਹੋਏਗਾ, ਉਦੋਂ ਬਾਅਦ ਜਿਹੜੇ ਹੁਣ ਸਟੂਡੈਂਟ ਆਰਗੇਨਾਈਜੇਸ਼ਨਸ ਹੈਗੀਆਂ, ਸਟੂਡੈਂਟ ਸੰਸਥਾਵਾਂ ਹੈਗੀਆਂ, ਉਹਨਾਂ ਦਾ ਕੀ ਸਰਕਾਰ ਦੇ ਨਾਲ ਤੈਅ ਹੁੰਦਾ ਹੈ, ਉਹ ਤੋਂ ਬਾਅਦ ਫਿਰ ਇਹ ਐਗਜ਼ਿਸਟੈਂਸ ਵਿੱਚ ਆਊਗੀ। ਤੇ ਮਕਸਦ ਤੇ ਕੰਮ ਇਹਦੇ ਇਹੀ ਨੇ ਤਾਂ ਕਿ ਜਿਹੜਾ university ਪ੍ਰਸ਼ਾਸਨ ਹੈਗਾ ਉਹ ਫੰਡਸ ਦਾ ਤੇ ਫੈਸਿਲਿਟੀਜ਼ ਦਾ ਗਲਤ ਇਸਤੇਮਾਲ ਨਾ ਕਰਨ, ਤੇ ਇਹ ਅਪੋਜ਼ਿੰਗ ਬਾਡੀ ਹੁੰਦੀ ਹੈ, ਇਹ ਉਹਨਾਂ ਨੂੰ ਨੱਥ ਪਾਉਂਦੀ ਹੈ।
ਜਿਹੜੀ ਸੈਨੇਟ ਹੈ।
ਸੈਨੇਟ ਜਿਹੜੀ।
ਠੀਕ ਹੈ। ਇਸ ਜਿਹੜੀ ਸੈਨੇਟ ਦੇ ਇਲੈਕਸ਼ਨ ਹੁੰਦੇ ਨੇ, ਤੁਸੀਂ ਦੱਸੀ 4 ਸਾਲਾਂ 'ਚ ਇੱਕ ਵਾਰੀ ਹੁੰਦੇ ਆ, ਹੈ ਨਾ?
ਯੈਸ।
ਜਿਹੜੇ ਇਸ 'ਚ ਪਾਰਟੀਸਪੇਟ ਕੌਣ ਕਰਦੇ ਨੇ? ਜਿਹੜੇ ਕਿਹੜੀ ਕਿਹੜੀਆਂ ਪਾਰਟੀਆਂ ਪਾਰਟੀਸਪੇਟ ਕਰਦੀਆਂ, ਜਾਂ ਪ੍ਰੈਜ਼ੈਂਟ ਸਟੂਡੈਂਟ ਕਰਦੇ ਜਾਂ ਐਕਸ ਸਟੂਡੈਂਟ ਕਰਦੇ?
ਇਹ ਮੋਸਟਲੀ ਤਾਂ ਓਪਨ ਟੂ ਆਲ ਹੁੰਦਾ ਹੈ, ਜਿਹੜੇ ਉਸ university ਦੇ ਸਟੂਡੈਂਟਸ ਹੁੰਦੇ ਨੇ, ਚਾਹੇ ਰਹਿ ਚੁੱਕੇ ਹੋਣ, ਪ੍ਰੈਜ਼ੈਂਟ ਹੋਣ।
ਰਹਿ ਚੁੱਕੇ ਹੁੰਦੇ ਨੇ,
ਅੱਜ ਕੱਲ੍ਹ ਸਟੂਡੈਂਟ ਬਾਡੀਜ਼ ਵੀ ਬਣੀਆਂ ਹੋਈਆਂ, ਉਹ this election is only open to the students of the university, ਚਾਹੇ ਉਹ ਐਕਸ ਸਟੂਡੈਂਟ ਹੋਣ, ਚਾਹੇ ਉਹ ਪ੍ਰੈਜ਼ੈਂਟ ਸਟੂਡੈਂਟ ਹੋਣ, ਚਾਹੇ ਉਹ ਸਟੂਡੈਂਟ ਬਾਡੀਜ਼ ਹੋਵੇ।
ਠੀਕ ਹੈ। ਇਸ ਦੇ ਕੋਈ ਲਾਅ ਵੀ ਤਾਂ ਹੋਣਗੇ। ਸੈਂਟਰ ਸਟੂਡੈਂਟ, ਜਿਹੜੇ ਸਟੂਡੈਂਟ ਦੇ ਖੁਦ ਦੇ ਆਪਣੇ ਕੋਈ ਹੱਕ ਹੁੰਦੇ ਨੇ, ਲਾਅ ਕਾਨੂੰਨ ਬਣੇ ਹੋਏ ਨੇ, ਉਸ 'ਤੇ ਵੀ ਤਾਂ ਸਰਕਾਰ ਕਿਵੇਂ ਇੰਟਰਫੇਅਰ ਕਰ ਸਕਦੇ ਉਸ ਵਿੱਚ?
ਜਿਹੜੀ ਇਮੀਡੀਏਟ ਹੋਲਡਿੰਗ ਸਟੇਟ ਹੁੰਦੀ ਹੈ, ਕੁਛ ਉਹਦੇ ਤਰਫ ਤੋਂ ਵੀ ਗਵਰਨਿੰਗ ਕਾਨੂੰਨ ਹੁੰਦੇ ਆ ਉਹਨਾਂ ਦੇ ਲਈ, ਬਾਕੀ UGC ਦੇ ਵੀ ਹੁੰਦੇ ਆ, ਤੇ ਸੈਂਟਰ ਗੌਰਮੈਂਟ ਜਿਵੇਂ ਵਾਈਸ ਪ੍ਰੈਜ਼ੀਡੈਂਟ ਜਿਹੜੇ ਆ ਉਹ ਇਹਨਾਂ ਦੇ ਚਾਂਸਲਰ ਹੁੰਦੇ ਆ। ਉਹ ਇਹ ਸਾਰੀਆਂ ਬਾਡੀਜ਼ ਆਪਸ ਵਿੱਚ ਮਿਲ ਕੇ ਇਹਦੀਆਂ ਜਿਹੜੀਆਂ ਕੰਡੀਸ਼ਨਸ, ਟਰਮਸ ਹੁੰਦੇ ਨੇ, ਕਾਨੂੰਨ ਹੁੰਦੇ ਨੇ, ਉਹ ਬਣਾਉਂਦੇ ਆ। ਹੁਣ ਜਿਹੜਾ ਸਟੂਡੈਂਟਸ ਦਾ ਇਹ ਚੱਲ ਰਿਹਾ ਹੈਗਾ, ਮੇਰੇ ਖਿਆਲ 'ਚ ਸਾਰੀਆਂ ਸੰਸਥਾਵਾਂ ਨੂੰ ਮਿਲ ਕੇ ਸਟੂਡੈਂਟਸ ਦੀ ਸਪੋਰਟ ਕਰਨੀ ਚਾਹੀਦੀ ਹੈ, ਸੋ that ਕਿ ਪੰਜਾਬ university ਦਾ ਜੋ ਧਰੋਹਰ ਹੈਗੀ ਹੈ ਉਹ ਬਰਕਰਾਰ ਰਹੇ, ਇਹਦੀ ਸਟੇਟਸ। ਇਹ ਇੱਕ ਰਿਨਾਊਂਡ university ਹੈ, ਐਵੇਂ ਐਰੀ ਗੈਰੀ university ਨਹੀਂ ਹੈ। ਸੋ ਇਹਦੀ ਧਰੋਹਰ ਨੂੰ ਬਰਕਰਾਰ ਰੱਖਣ ਲਈ ਜੋ ਸੰਘਰਸ਼ ਸਟੂਡੈਂਟਸ ਕਰ ਰਹੇ ਨੇ, ਉਹਨਾਂ ਦੀ ਸਪੋਰਟ ਲਈ ਹਰ ਉਸ ਇੱਕ ਇਨਸਾਨ ਨੂੰ ਖੜ੍ਹਨਾ ਚਾਹੀਦਾ ਹੈ ਜਿਨ੍ਹਾਂ ਨੂੰ ਪੰਜਾਬ, ਪੰਜਾਬੀਅਤ ਤੇ ਪੰਜਾਬ university ਨਾਲ ਪਿਆਰ ਹੈਗਾ। ਹਰ ਇੱਕ ਉਸ ਬੰਦੇ ਨੂੰ ਇਹ ਸਪੋਰਟ ਵਿੱਚ ਆਉਣਾ ਚਾਹੀਦਾ।
ਇਹਨਾਂ ਨੂੰ ਬੈਨੀਫਿਟ ਕੀ ਹੈ ਜਿਹਦਾ ਇਹਨਾਂ ਨੇ ਸੈਨੇਟ ਭੰਗ ਕੀਤੀ ਹੈ? ਗੌਰਮੈਂਟ ਨੂੰ ਕੀ ਬੈਨੀਫਿਟ ਹੈ ਇਸ ਵਿੱਚ?
ਗੌਰਮੈਂਟ ਜਿੱਥੋਂ ਤੱਕ ਸੁਣਨ ਦੇ ਵਿੱਚ ਆਇਆ ਹੈ, ਜਿਵੇਂ ਹੁਣ ਥਰਡ ਪਾਰਟੀਜ਼ ਇਨਵੋਲਵਮੈਂਟ ਕਰਨਾ ਚਾਹੁੰਦੀਆਂ ਉਹਦੇ ਵਿੱਚ, ਕੋਈ ਧਾਰਮਿਕ ਏਜੰਡੇ, ਪ੍ਰੋਪੋਗੈਂਡੇਜ਼, ਇਹ ਇਨਵੋਲਵਮੈਂਟ ਦੇਣਾ ਚਾਹੁੰਦੀ ਹੈ university ਨੂੰ, ਉਹਦੇ ਮਕਸਦ ਤੋਂ ਭਟਕਾਉਣਾ ਚਾਹੁੰਦੇ ਨੇ।
university ਦਾ ਮਕਸਦ ਬੱਚਿਆਂ ਨੂੰ ਉੱਚ ਪੱਧਰੀ, ਉੱਚ ਮਿਆਰ ਦੇ ਪੜ੍ਹਾਈ ਪ੍ਰਦਾਨ ਕਰਨਾ, ਉਹਨਾਂ ਨੂੰ ਅੱਗੇ ਚੱਲ ਕੇ ਉਹਨਾਂ ਦੇ ਕੈਰੀਅਰ ਓਰੀਐਂਟਡ ਕੋਰਸਿਸ ਵਗੈਰਾ ਦੇਣੇ। university ਦਾ ਇਹ ਇੱਕ ਉਹ ਵਿੱਦਿਅਕ ਅਦਾਰਾ, ਇੱਕ ਵਿੱਦਿਆ ਦਾ ਮੰਦਰ ਹੈ। ਇਹਦੇ ਵਿੱਚ ਜਿਹੜੀਆਂ ਨਾਨ ਗਵਰਨਮੈਂਟ ਆਰਗੇਨਾਈਜੇਸ਼ਨਸ ਨੇ ਜਾਂ ਹੋਰ ਸੰਸਥਾਵਾਂ ਨੇ, ਇਹਨਾਂ ਦੀ ਇਨਵੋਲਵਮੈਂਟ ਜ਼ੀਰੋ ਟੋਲਰੈਂਸ ਹੋਣੀ ਚਾਹੀਦੀ ਹੈ। ਸੋ ਉਹੀ ਸਟੂਡੈਂਟਸ ਨੂੰ ਡਰ ਹੈ ਕਿ ਕੋਈ ਥਰਡ ਪਾਰਟੀ ਇਨਵੋਲਵਮੈਂਟ ਅਗਰ ਇਸ university ਵਿੱਚ ਹੋਏਗੀ ਜਾਂ ਕਿਸੇ ਵੀ university ਵਿੱਚ ਹੋਏਗੀ, ਤੇ ਉਹ university ਦੇ ਨੂੰ ਮੁੱਦੇ ਤੋਂ ਭਟਕਾ ਕੇ ਹੋਰ ਪਾਸੇ ਲਾ ਦੇਗੀ।
ਐਜੂਕੇਸ਼ਨ ਵੱਲ ਹੀ ਜਾਏਗਾ, ਕੋਈ ਹੋਰ ਹੀ ਸਾਈਡ ਚਲੇ ਜਾਏਗਾ ਨਾ।
ਯੈਸ, ਸੋ ਇਸ ਲਈ ਸਟੂਡੈਂਟਸ ਦਾ ਇਹ ਸੰਘਰਸ਼ ਇਸ ਲਈ ਹੈ ਤਾਂ ਕਿ ਸੈਨੇਟ ਅਗਰ ਬਰਕਰਾਰ ਰਹੇਗੀ ਤਾਂ ਸੈਨੇਟ ਜਿਹੜਾ university ਦਾ ਪ੍ਰਸ਼ਾਸਨ ਹੈ, ਉਹਨੂੰ ਇਹਨਾਂ ਚੀਜ਼ਾਂ ਤੋਂ ਰੋਕਦੀ ਰਹੇਗੀ, ਵਰਜਦੀ ਰਹੇਗੀ ਤੇ ਜਿਹੜੀ ਪ੍ਰਸ਼ਾਸਨ ਹੈਗਾ ਉਹਨੂੰ ਸੈਨੇਟ ਨੂੰ ਫਿਰ ਅਬਾਈਡ ਬਾਈ ਕਰਨਾ ਪਏਗਾ, ਉਹਦੇ ਤਹਿਤ ਚੱਲਣਾ ਪਏਗਾ, ਕਿਉਂਕਿ ਉਹ ਇੱਕ ਇਲੈਕਟਡ ਬਾਡੀ ਹੈਗੀ ਹੈ ਤੇ ਇਲੈਕਟਡ ਬਾਡੀ ਜਿਹੜੀ ਹੈ ਉਹ ਸਟੂਡੈਂਟਸ ਦੇ ਰਾਈਟਸ ਨੂੰ, ਹੱਕਾਂ ਨੂੰ ਪ੍ਰੋਟੈਕਟ ਕਰਦੀ ਹੈ।
ਇੱਕ ਮੇਰਾ ਹੋਰ ਪ੍ਰਸ਼ਨ ਹੈ ਤੁਹਾਨੂੰ, ਜਦੋਂ ਇਹ 1965 ਵਿੱਚ, 1965-66 ਵਿੱਚ ਜਦੋਂ university ਰੀਆਰਗੇਨਾਈਜ਼ਡ ਕੀਤੀ ਗਈ ਤੇ ਉਦੋਂ ਇਹ ਹਰਿਆਣੇ ਦੀ ਵੀ ਅਲੱਗ ਅਕੈਡਮੀ ਸੀ ਜਾਂ ਹਿਮਾਚਲ ਦੀ?
ਐਕੈਡੈਮਿਕਲੀ ਇੰਟਰਸਟੇਟ ਇੰਸਟੀਚਿਊਟ ਹੈਗਾ ਇਹ। ਐਕੈਡੈਮਿਕਲੀ ਪੂਰੇ ਦੇਸ਼ ਤੋਂ ਜਾਂ ਇੰਟਰਨੈਸ਼ਨਲ ਸਟੂਡੈਂਟ ਵੀ ਇੱਥੇ ਪੜ੍ਹਨ ਆਉਂਦੇ ਨੇ, ਤਾਂ ਐਕੈਡੈਮਿਕਲੀ ਕੋਈ ਵੀ ਬੱਚਾ ਕਿਸੇ ਵੀ ਸਟੇਟ ਦਾ ਚਾਹੇ ਉਹ ਹੋਵੇ, ਉਹ ਹੱਕ ਹੈ।
ਉਸ ਨੂੰ ਹੱਕ ਹੈ ਪੜ੍ਹਨ ਦਾ।
ਪੜ੍ਹਾਈ ਇੱਕ ਮੌਲਿਕ ਅਧਿਕਾਰ ਹੈ, ਉਹ ਹਰ ਬੰਦੇ ਨੂੰ, ਹਰ ਬੱਚੇ ਨੂੰ ਮਿਲਣਾ ਚਾਹੀਦਾ, ਉਹਦੇ ਤੋਂ ਕਿਸੇ ਨੂੰ ਵਰਜਿਆ ਨਹੀਂ ਜਾ ਸਕਦਾ। ਬਟ ਜਿੱਥੋਂ ਤੱਕ ਐਡਮਿਨਿਸਟ੍ਰੇਟਿਵ ਹੱਕ ਨੇ, ਉਹ ਉਸ ਪੇਰੈਂਟ ਸਟੇਟ ਦੇ ਹੋਣੇ ਚਾਹੀਦੇ ਹੈ ਜਿਸ ਸਟੇਟ ਦੇ ਵਿੱਚ ਉਹ university ਹੁੰਦੀ ਹੈ। ਤੇ ਓਬਵੀਅਸਲੀ ਪੰਜਾਬ University ਤੇ ਚੰਡੀਗੜ੍ਹ ਨੂੰ ਪੰਜਾਬ ਦੇ ਪਿੰਡਾਂ ਨੂੰ ਉਜਾੜ ਕੇ, ਪੰਜਾਬ ਦੇ ਪਿੰਡਾਂ ਨੂੰ ਰੀਲੋਕੇਟ ਕਰਕੇ ਹੀ ਬਣਾਇਆ ਗਿਆ। ਸੋ ਬੀਇੰਗ ਪੰਜਾਬ ਸਟੇਟ ਜਿਹੜੀ ਹੈ, ਇਹ ਇੱਕ ਮਦਰ ਸਟੇਟ ਹੈਗੀ ਪੰਜਾਬ University ਦੀ, ਤੇ ਪੰਜਾਬ ਨੂੰ ਐਡਮਿਨਿਸਟ੍ਰੇਟਿਵ ਜਿਹੜੇ ਹੱਕ ਹੈ ਉਹ ਮੈਕਸੀਮਮ ਹੋਣੇ ਚਾਹੀਦੇ ਹੈ। ਬਾਕੀ ਜੋ UGC ਦੀ ਇਨਵੋਲਵਮੈਂਟ ਹੈਗੀ ਹੈ, ਉਹ ਐਡਵਾਂਸਮੈਂਟ ਲਈ, ਡਿਵੈਲਪਮੈਂਟ ਲਈ, ਉਹ that is okay.
ਜਿਹੜੇ ਬੱਚੇ ਪੰਜਾਬ 'ਚ ਪੜ੍ਹਦੇ ਨੇ, ਪ੍ਰਾਈਵੇਟ ਯੂਨੀਵਰਸਿਟੀਆਂ 'ਚ ਪੜ੍ਹਦੇ ਨੇ, ਉੱਥੇ ਵੀ ਐਜੂਕੇਸ਼ਨ ਦੇ ਰਿਲੇਟਡ ਗੱਲ ਕਰਾਂਗੇ, ਜਿਹੜੀ ਉਹ ਐਜੂਕੇਸ਼ਨ ਹੈ ਜਿਹੜੀ ਅਸੀਂ ਪ੍ਰਾਈਵੇਟ ਸਕੂਲਾਂ 'ਚ, ਕਾਲਜਾਂ 'ਚ ਲੈ ਰਹੇ ਹਾਂ, ਤੇ ਉੱਥੇ ਵੀ ਕਰਾਈ ਜਾਂਦੀ ਹੈ?
university
ਕਿਹੜੇ ਕਿਹੜੇ ਕੋਰਸਿਸ ਕਰਾਈ ਜਾਂਦੇ ਨੇ ਉੱਥੇ?
Punjab University ਦੇ ਵਿੱਚ mostly all of the all courses ਕਰਾਏ ਜਾਂਦੇ ਆ।
ਜਿਹੜੇ ਸਟੂਡੈਂਟ ਹੈ ਉਹ ਫਿਰ ਪ੍ਰਾਈਵੇਟ ਯੂਨੀਵਰਸਿਟੀ ਵੱਲ ਨੂੰ ਹੀ ਕਿਉਂ ਭੱਜਦੇ ਨੇ? ਤੇ ਲਾਸਟ ਤੁਹਾਡਾ ਮੈਸੇਜ ਕੀ ਹੈ ਉਹਨਾਂ ਸਟੂਡੈਂਟ ਲਈ ਜਿਹੜੇ ਪਲੱਸ 2 ਕਰਕੇ university ਵਿੱਚ ਜਾਣਾ ਚਾਹੁੰਦੇ, ਉਹਨਾਂ ਨੂੰ ਤੁਹਾਡਾ ਕੀ ਮੈਸੇਜ ਹੈ?
ਇਹ ਤੁਹਾਡਾ ਬਹੁਤ ਅੱਛਾ ਸਵਾਲ ਹੈਗਾ ਜੀ। ਪ੍ਰਾਈਵੇਟ university ਜਾਂ ਪ੍ਰਾਈਵੇਟ ਕਾਲਜਿਸ ਨੂੰ ਬੱਚੇ ਇਸ ਕਰਕੇ ਜਾਂਦੇ ਨੇ, ਇੱਕ ਤਾਂ ਆਪਣੇ ਕੋਲ ਪੰਜਾਬ ਦੀਆਂ ਜਿਹੜੀਆਂ ਆਪਣੀਆਂ ਸਰਕਾਰੀ ਯੂਨੀਵਰਸਿਟੀਆਂ ਨੇ, ਪਹਿਲਾਂ ਮੋਸਟਲੀ ਤਿੰਨ ਹੀ ਯੂਨੀਵਰਸਿਟੀਆਂ ਸੀਗੀਆਂ, PU, Punjab University, Guru Nanak Dev University ਤੇ ਪੰਜਾਬੀ university ਪਟਿਆਲਾ। ਤੇ ਇਹਨਾਂ ਦੇ ਜਿਹੜੇ ਕਾਲਜਸ ਸੀ, ਇਹ ਤਕਰੀਬਨ ਮੇਨ ਮੇਨ ਵੱਡੇ ਸ਼ਹਿਰਾਂ ਦੇ ਵਿੱਚ ਹੀ ਸੀਗੇ। ਤੇ ਜਿਹੜੇ ਫਾਰ ਫਲੰਜ ਏਰੀਆ ਦੇ ਬੱਚੇ ਸੀਗੇ, ਛੋਟੇ ਕਸਬਿਆਂ ਦੇ ਜਾਂ ਪਿੰਡਾਂ ਦੇ, ਉਹਨਾਂ ਨੂੰ ਫਿਰ ਸਰਕਾਰੀ ਕਾਲਜਾਂ ਦੇ ਵਿੱਚ ਜਾਣ ਲਈ ਬੜਾ ਦੂਰ ਲੰਮਾ ਪੈਂਡਾ ਤੈਅ ਕਰਨਾ ਪੈਂਦਾ ਸੀਗਾ। ਤੇ ਨੰਬਰ 2, ਜਿਹੜੇ ਸਰਕਾਰੀ ਕਾਲਜ ਨੇ, ਇਹਨਾਂ ਦੀ ਜਿਹੜੀ ਮੈਰਿਟ ਦੇ ਹਿਸਾਬ ਦੇ ਨਾਲ ਐਡਮਿਸ਼ਨ ਮਿਲਦੀ ਹੈ ਇੱਥੇ, ਤੇ ਉਹ ਸਾਰੇ ਬੱਚੇ ਉਸ ਲੈਵਲ ਦੀ ਸਟੱਡੀ ਦੇ ਵਿੱਚ ਨਹੀਂ ਹੁੰਦੇ ਕਿ ਉਹ ਉਸ ਮੈਰਿਟ ਨੂੰ ਕੰਪੀਟ ਕਰ ਪਾਉਣ। ਫਿਰ ਉਹਨਾਂ ਕੋਲ ਕੋਈ ਸੋਰਸ ਨਹੀਂ ਬਚ ਜਾਂਦਾ। ਤੇ ਇਸ ਲਈ ਜਿਹੜੀਆਂ ਪ੍ਰਾਈਵੇਟ ਯੂਨੀਵਰਸਿਟੀਆਂ ਤੇ ਪ੍ਰਾਈਵੇਟ ਕਾਲਜਿਸ ਐਗਜ਼ਿਸਟੈਂਸ ਵਿੱਚ ਆਏ ਨੇ, ਕਿਉਂਕਿ ਜਿੰਨੀ ਪਾਪੂਲੇਸ਼ਨ ਹੈ, ਪਾਪੂਲੇਸ਼ਨ ਦੇ ਹਿਸਾਬ ਦੇ ਨਾਲ ਸਰਕਾਰ ਉਨੇ ਕਾਲਜ ਨਹੀਂ ਚਲਾ ਸਕਦੀ। ਤੇ ਜਿਹੜੇ ਬਚਦੇ ਬੱਚੇ ਹੈ, ਫਿਰ ਉਹਨਾਂ ਲਈ ਕੋਈ ਸੋਰਸ ਨਹੀਂ ਬਚਦਾ, ਕਿੱਥੇ ਉਹ ਜਾਣ। ਤੇ ਨੰਬਰ 2, ਇਹਨਾਂ ਦੀ ਜਿਹੜੀ ਮੈਰਿਟ ਹੁੰਦੀ ਹੈ, ਉਹ ਥੋੜ੍ਹੀ ਸਰਕਾਰੀ ਕਾਲਜਿਸ ਨਾਲੋਂ ਘੱਟ ਹੁੰਦੀ ਹੈ, ਜਾਂ ਫਿਰ ਉਹ ਕੇਟਰ ਕਰ ਲੈਂਦੇ ਨੇ ਬੱਚਿਆਂ ਨੂੰ, ਕਿਸੇ ਵੀ ਲੈਵਲ ਦਾ ਬੱਚਾ ਹੋਵੇ। ਤੇ ਉਹ ਉਹਨਾਂ ਦੀ ਰੀਚ ਵਿੱਚ ਵੀ ਹੁੰਦੇ ਆ, ਕਿਉਂਕਿ ਨੀਅਰ ਬਾਈ ਕਾਲਜਿਸ ਅਵੇਲੇਬਲ ਹੁੰਦੇ ਆ। ਬੱਚਿਆਂ ਨੂੰ ਸਰਕਾਰੀ ਕਾਲਜ ਵਿੱਚ ਜਾਣ ਲਈ ਦੂਰ ਦੁਰਾਡੇ ਏਰੀਏ ਵਿੱਚ ਜਾਣਾ, ਉਨਾ ਉਹਨਾਂ ਦਾ ਖਰਚਾ ਵੱਧ ਜਾਂਦਾ। ਤੇ ਜਿਹੜੇ ਪ੍ਰਾਈਵੇਟ ਕਾਲਜ ਹੈ, ਉਹ ਹਰ ਛੋਟੇ ਮੋਟੇ ਕਸਬੇ ਦੇ ਵਿੱਚ, ਪਿੰਡਾਂ ਸ਼ਹਿਰਾਂ ਦੇ ਵਿੱਚ ਵੀ ਅੱਜ ਹੈਗੇ ਆ, ਯੂਨੀਵਰਸਿਟੀਆਂ ਵੀ ਹੈਗੀਆਂ, ਤੇ ਬੱਚਿਆਂ ਨੂੰ ਉਹ ਪੜ੍ਹਾਈ ਦੇ ਖਰਚੇ ਦੇ ਵਿੱਚੋਂ ਆਉਣ ਜਾਣ ਦਾ ਖਰਚਾ ਜਿਹੜਾ ਹੈ, ਉਹ ਬਚ ਜਾਂਦਾ ਤੇ ਉਹ ਉਹਨਾਂ ਉੱਧਰ ਲਗਾ ਲੈਂਦੇ ਨੇ।
ਹੈਗੇ ਆ।
ਤੇ ਰਹਿਣ ਸਹਿਣ ਦਾ ਫਿਰ ਉਹਨਾਂ ਨੂੰ ਆਪਦੇ ਘਰੇ ਜਾਂ ਲਾਗੇ ਪਾਸੇ ਹੀ ਮੈਨੇਜ ਹੋ ਜਾਂਦਾ, ਨਹੀਂ ਤਾਂ ਫਿਰ ਉਹਨਾਂ ਨੂੰ ਜੇ ਦੂਰ ਦੁਰਾਡੇ ਜਾਣਗੇ ਸਰਕਾਰੀ ਕਾਲਜਾਂ ਦੇ ਵਿੱਚ, ਹੋਸਟਲ ਫੈਸਿਲਿਟੀ ਚਾਹੀਦੀ ਹੈ, ਅਗੇਨ ਉਹ ਫਿਰ ਕੋਸਟ ਉਹਨਾਂ ਨੂੰ ਬੀਅਰ ਕਰਨੀ ਪੈਂਦੀ ਹੈ।
ਬੈਸਟ ਹੋ ਜਾਂਦਾ ਕੰਮ। ਮੈਸੇਜ ਕੀ ਹੈ ਤੁਹਾਡਾ ਉਹਨਾਂ ਬੱਚਿਆਂ ਨੂੰ?
ਮੇਰਾ ਬੱਚਿਆਂ ਨੂੰ ਇਹੀ ਮੈਸੇਜ ਹੈ ਕਿ ਜਿੰਨਾ ਹੋ ਸਕੇ ਸਰਕਾਰੀ university, ਸਰਕਾਰੀ ਕਾਲਜਾਂ ਨੂੰ ਪ੍ਰੈਫਰ ਕਰਨ, ਜਾਂ ਜਿਹੜੀਆਂ ਅੱਛੀਆਂ ਪ੍ਰਾਈਵੇਟ ਯੂਨੀਵਰਸਿਟੀਆਂ ਹੈ, ਉਹਨਾਂ ਨੂੰ ਪ੍ਰੈਫਰ ਕਰਨ, ਤੇ ਆਪਦੇ ਟੈਕਨੀਕਲ ਜਿਹੜੇ ਕੋਰਸਿਸ ਹੈ ਮੈਕਸੀਮਮ ਉਹ ਕਰਨ। ਜਿਹੜੀਆਂ ਗ੍ਰੈਂਟ ਕਮਿਸ਼ਨ ਜਿਹੜੀਆਂ ਤੁਹਾਨੂੰ ਕੋਰਸਿਸ ਰਿਕਮੈਂਡ ਕਰਦੇ ਆ, ਉਹ ਕਰਨ, ਜਿਨ੍ਹਾਂ ਤੁਹਾਨੂੰ ਅੱਗੇ ਚੱਲ ਕੇ ਜਿਹਦੇ ਨਾਲ ਤੁਹਾਡਾ ਕੈਰੀਅਰ ਓਰੀਐਂਟਡ ਕੋਰਸਿਸ ਨੇ, ਉਹ ਕਰਨ। ਤੇ ਨੰਬਰ 2, ਜਿਵੇਂ ਹੁਣ ਪੰਜਾਬ university ਦੇ ਸਟੂਡੈਂਟਸ ਨੇ ਆਪਣੀ ਹੋਂਦ ਲਈ ਲੜਾਈ ਲੜ ਰਹੇ ਨੇ, ਮੇਰਾ ਉਹਨਾਂ ਨੂੰ ਇਹ ਮੈਸੇਜ ਹੈ ਕਿ ਤੁਸੀਂ ਆਪਣੀ ਲੜਾਈ ਲੜੋ, ਤੁਹਾਡਾ ਹੱਕ ਬਣਦਾ ਹੈ, ਤੇ ਪਰ ਕਾਨੂੰਨ ਨੂੰ ਹੱਥ 'ਚ ਲੈ ਕੇ ਨਹੀਂ ਕਰਨਾ। ਜੋ ਵੀ ਹੈ ਕਾਨੂੰਨ ਦੇ ਦਾਇਰੇ ਦੇ ਵਿੱਚ ਰਹਿ ਕੇ ਕਰੋ।
ਆਪਣੇ ਪਰਿਵਾਰ ਦੀ ਸੇਫਟੀ ਨੂੰ ਲੈ ਕੇ, ਉਹਨੂੰ ਮੱਦੇਨਜ਼ਰ ਰੱਖ ਕੇ ਕਰੋ। ਕੋਈ ਵੀ ਐਸਾ ਐਕਟ ਨਾ ਕਰੋ ਜਿਹਦੇ ਨਾਲ ਸਰਕਾਰ ਨੂੰ ਜਾਂ ਪ੍ਰਸ਼ਾਸਨ ਨੂੰ ਇਹ ਮੌਕਾ ਮਿਲੇ ਕਿ ਤੁਹਾਨੂੰ ਗਲਤ ਅਨਸਰ ਘੋਸ਼ਿਤ ਕਰਨਾ ਪਵੇ।
ਤੇ ਇੱਕ ਕੁਐਸਚਨ ਮੇਰਾ ਹੋਰ ਸੀ ਜਾਂਦੇ ਜਾਂਦੇ, ਬੜਾ ਇੰਪੋਰਟੈਂਟ ਕੁਐਸਚਨ ਹੈ ਇਹ।
ਹਾਂਜੀ।
ਜਿਹੜਾ ਬੱਚਾ ਪਲੱਸ 2 ਕਰਕੇ ਪਾਸ ਕਰਦਾ ਤੇ university ਜਾਂ ਕਾਲਜ ਜਾਂਦਾ, ਪ੍ਰਾਈਵੇਟ university ਨੂੰ ਰੈਕਮੈਂਡ ਜ਼ਿਆਦਾ ਕਰਦੇ ਨੇ ਲੋਕ ਕਿ ਉੱਥੇ ਕੀ ਕਾਰਨ, ਪਲੇਸਮੈਂਟ ਬਹੁਤ ਵਧੀਆ ਦਿੰਦੇ ਨੇ।
ਪ੍ਰਾਈਵੇਟ ਯੂਨੀਵਰਸਿਟੀਆਂ ਦਾ ਐਕਚੁਅਲੀ ਉਹਨਾਂ ਦਾ ਜਿਹੜਾ ਮਾਰਕੀਟਿੰਗ ਸਿਸਟਮ ਹੁੰਦਾ ਹੈ, ਉਹ ਥੋੜ੍ਹਾ ਐਡਵਾਂਸ ਹੁੰਦਾ ਹੈ।
ਇਹ ਸਰਕਾਰੀ university ਇੱਦਾਂ ਨਹੀਂ ਕਰਦੀਆਂ ਮੈਨੂੰ ਲੱਗਦਾ।
ਐਕਚੁਅਲੀ ਸਰਕਾਰੀ ਯੂਨੀਵਰਸਿਟੀਆਂ ਮਾਰਕੀਟਿੰਗ ਲੈਵਲ ਦੇ ਕੰਮ ਨਹੀਂ ਕਰਦੀਆਂ, ਕਿਉਂਕਿ ਉਹਨਾਂ ਨੂੰ ਇੱਕ ਆਪਣਾ ਵਿਸ਼ਵਾਸ ਹੁੰਦਾ ਹੈ ਕਿ ਸਾਡੇ ਕੋਲ ਪੜ੍ਹਿਆ ਬੱਚਾ, ਇਹਨੂੰ ਆਪਣੀ ਆਟੋਮੈਟਿਕਲੀ ਨੌਕਰੀ ਮਿਲ ਜਾਣੀ ਹੈ। ਬਟ ਜਿਹੜੀਆਂ
ਬਟ ਅੱਜ ਕੱਲ੍ਹ ਸਮੇਂ ਦੇ ਤਾਂ ਡਿਮਾਂਡ ਹੈਗੀ ਹੈਗੀ।
ਜਿਹੜੀਆਂ ਪ੍ਰਾਈਵੇਟ ਯੂਨੀਵਰਸਿਟੀਆਂ ਹੈ ਨਾ ਜੀ, ਉਹਨਾਂ ਨੇ ਕੇਟਰ ਕਰਨਾ ਹੁੰਦਾ ਮਾਰਕੀਟ ਨੂੰ, ਮਾਰਕੀਟ ਦੇ ਹਿਸਾਬ ਨਾਲ ਚੱਲਦੇ ਆ ਉਹ। ਉਹਨਾਂ ਕੋਲ ਮਾਰਕੀਟ ਦੇ ਵੀ ਲੋਕ ਹੁੰਦੇ ਨੇ, ਮਾਰਕੀਟ ਦੇ ਐਕਸਪਰਟਸ ਹੁੰਦੇ ਨੇ।
ਉਹੀ ਕੋਰਸ ਪ੍ਰੋਵਾਈਡ ਕਰਦੇ ਜੋ ਅੱਜ ਚੱਲ ਰਿਹਾ।
ਉਹਨਾਂ ਨੇ ਉਹੀ ਕੋਰਸ ਦੇਣੇ ਆ ਤੁਹਾਨੂੰ, ਉਹੀ ਕੋਰਸ ਆਫਰ ਕਰਦੇ ਨੇ ਉਹ ਜਿਹੜੇ ਅੱਜ ਜਿਨ੍ਹਾਂ ਦੀ ਜ਼ਰੂਰਤ ਹੈਗੀ ਹੈ। ਅਤੇ ਉਹਨਾਂ ਦਾ ਟਾਈ ਅਪ ਹੁੰਦਾ ਹੈ ਕੰਪਨੀਆਂ ਨਾਲ, ਇੰਟਰਨੈਸ਼ਨਲ ਲੈਵਲ ਦੀਆਂ ਕੰਪਨੀਆਂ ਨਾਲ, ਨੈਸ਼ਨਲ ਲੈਵਲ ਦੀਆਂ ਕੰਪਨੀਆਂ ਨਾਲ। ਉਹ ਉਸ ਤਰੀਕੇ ਦੇ ਕੋਰਸ ਬੱਚਿਆਂ ਨੂੰ ਦਿੰਦੇ ਨੇ ਜਿਹੋ ਜਿਹੀ ਅੱਜ ਕੰਪਨੀਆਂ ਦੇ ਵਿੱਚ ਡਿਮਾਂਡ ਹੈ। ਅਤੇ ਉਹ ਫਿਰ ਉੱਥੇ ਕੈਂਪਸ ਲੱਗਦੇ ਨੇ ਉਹਨਾਂ ਦੇ university ਦੇ, ਕੈਂਪਸ ਰਿਕਰੂਟਮੈਂਟ ਦੇ। ਉਹ ਸਾਡੀਆਂ ਜਿਹੜੀਆਂ ਸਰਕਾਰੀ ਯੂਨੀਵਰਸਿਟੀਆਂ, ਮੇਰੇ ਖਿਆਲ 'ਚ ਉਹ ਇਹਦੇ ਵਿੱਚ ਥੋੜ੍ਹਾ ਪਿੱਛੇ ਨੇ ਅਤੇ ਇਹ ਪ੍ਰਾਈਵੇਟ ਯੂਨੀਵਰਸਿਟੀਆਂ ਇਹਦੇ ਵਿੱਚ ਥੋੜ੍ਹਾ ਅੱਗੇ ਨੇ, ਕਿਉਂਕਿ ਉਹ ਐਡਵਾਂਸਮੈਂਟ ਲਈ ਬਹੁਤ ਅੱਗੇ ਕਮਰਸ਼ੀਅਲਾਈਜ਼ ਹੋ ਗਈਆਂ ਨਾ ਉਹ, ਅਤੇ ਕਮਰਸ਼ੀਅਲਾਈਜ਼ ਹੋਣ ਦੀ ਵਜ੍ਹਾ ਕਰਕੇ ਉਹਨਾਂ ਨੂੰ ਇਹ ਸਾਰਾ ਕੁਛ ਕਰਨਾ ਪੈਂਦਾ।
ਇੱਥੇ ਤਾਂ ਤਦੇ ਦਾ ਬੱਚਾ ਪ੍ਰਾਈਵੇਟ ਸਕੂਲ 'ਚ ਨਹੀਂ ਪੜ੍ਹਦਾ, ਸਰਕਾਰੀ ਪ੍ਰਾਈਵੇਟ ਸਕੂਲ 'ਚ ਪੜ੍ਹਦਾ, ਸਰਕਾਰੀ ਸਕੂਲ 'ਚ ਨਹੀਂ ਪੜ੍ਹਦਾ। ਤੇ ਇਸੇ ਤਰ੍ਹਾਂ university ਦੀ ਸੇਮ ਚੀਜ਼ ਹੈ।
ਉਹਦੇ ਦੋ ਮੇਜਰ ਕਾਰਨ ਹੈਗੇ ਜੀ। ਪ੍ਰਾਈਵੇਟ ਸਕੂਲ ਐਂਡ ਕਾਲਜਿਸ ਨੂੰ ਬੱਚੇ ਇਸ ਕਰਕੇ ਜਾਂਦੇ ਨੇ, ਲੋਕਾਂ ਨੂੰ ਐਂ ਲੱਗਦਾ ਹੈ ਕਿ ਪ੍ਰਾਈਵੇਟ ਜ਼ਿਆਦਾ ਫੀਸ ਵਾਲੇ ਸਕੂਲ 'ਚ ਜਾਂ ਕਾਲਜ ਵਿੱਚ ਪੜ੍ਹ ਕੇ ਸਟੇਟਸ ਜਿਹੜੀ ਹੈ ਉਹ ਥੋੜ੍ਹਾ ਹਾਈ ਸਟੇਟਸ ਸਿੰਬਲ ਬਣਦਾ।
ਸਟੇਟਸ ਸਿੰਬਲ ਮਹਿਸੂਸ ਕਰਦੇ ਨੇ।
ਸਰਕਾਰੀ ਸਕੂਲ ਨੂੰ ਲੋਕ ਐਂ ਸਮਝਦੇ ਨੇ ਵੀ ਜਿਵੇਂ ਇਹ ਕੋਈ ਉਹ ਓਨੇ ਸਟੈਂਡਰਡ ਦਾ ਸਕੂਲ ਨਹੀਂ ਹੈ। ਬਟ ਜਿੱਥੋਂ ਤੱਕ ਮੇਰੀ ਜਾਣਕਾਰੀ ਦੇ ਹਿਸਾਬ ਨਾਲ ਸਰਕਾਰੀ ਸਕੂਲ ਜਿਹੜੇ ਹੈ, ਸਰਕਾਰੀ ਸਕੂਲ ਜਾਂ ਸਰਕਾਰੀ ਕਾਲਜਾਂ ਦੇ ਵਿੱਚ ਸਰਕਾਰ ਜਦੋਂ ਪ੍ਰੋਫੈਸਰ ਜਾਂ ਟੀਚਰ ਅਪੁਆਇੰਟ ਕਰਦੀ ਹੈ ਤਾਂ ਉਹ ਪ੍ਰੋਪਰ ਡਿਗਰੀ ਹੋਲਡਰਸ ਨੂੰ, ਐਕਸਪਰਟ ਨੂੰ ਹੀ ਉੱਥੇ ਰੱਖਦੇ ਨੇ ਅਤੇ ਉਹਨਾਂ ਦਾ ਐਕਸਪੀਰੀਅੰਸ, ਉਹਨਾਂ ਦਾ ਲੈਵਲ ਬਹੁਤ ਅੱਛਾ ਹੁੰਦਾ ਹੈ ਅਤੇ ਉਹ ਉਹਨਾਂ ਦੀ ਪੜ੍ਹਾਈ ਦਾ ਸਟੈਂਡਰਡ ਵੀ ਬਹੁਤ ਅੱਛਾ ਹੁੰਦਾ ਹੈ। ਅਤੇ ਇਸ ਕਰਕੇ ਮੇਰੀ ਬੱਚਿਆਂ ਨੂੰ ਅਤੇ ਉਹਨਾਂ ਦੇ ਮਾਤਾ ਪਿਤਾ ਨੂੰ ਇਹੀ ਰਿਕੁਐਸਟ ਹੈ ਕਿ ਜਿੰਨਾ ਹੋ ਸਕੇ ਸਰਕਾਰੀ ਸਕੂਲਸ ਐਂਡ ਸਰਕਾਰੀ ਕਾਲਜਿਸ ਨੂੰ ਪ੍ਰੈਫਰ ਕਰਨ। ਉਹਦੇ ਨਾਲ ਤੁਹਾਡੇ ਬਜਟ ਦੀ ਵੀ ਉਹ ਰਹੇਗੀ, ਬਜਟ ਫਰੈਂਡਲੀ ਵੀ ਰਹੇਗਾ ਤੇ ਨੰਬਰ 2 ਤੁਹਾਡੇ ਬੱਚਿਆਂ ਨੂੰ ਇੱਧਰ ਉੱਧਰ ਭੱਜਣਾ ਵੀ ਨਹੀਂ ਪਊਗਾ ਤੇ ਤੁਹਾਨੂੰ ਜੌਬ ਲੈਣ ਲਈ ਵੀ ਉਹ ਸੌਖ ਰਹੇਗੀ।
ਜਿਹੜੀ ਐਜੂਕੇਸ਼ਨ ਨੂੰ ਇੱਕ ਮੇਰਾ ਹੋਰ ਦਿਮਾਗ 'ਚ ਕੁਐਸਚਨ ਆਇਆ, ਜਿਹੜਾ ਪ੍ਰਾਈਵੇਟ ਸਕੂਲਾਂ 'ਚ ਬੱਚੇ ਪੜ੍ਹਦੇ ਨੇ, ਉਹਨਾਂ ਨੂੰ ਐਂ ਲੱਗਦਾ ਕਿ ਸਾਡਾ ਸਟੇਟਸ ਬੜਾ ਵਧੀਆ ਹੋ ਗਿਆ। ਬਟ ਜੇ ਮੈਂ ਕਹਿੰਦਾ ਵੀ ਆਉਣੇ ਵਾਲੇ ਸਮੇਂ 'ਚ ਜਿੰਨੇ ਵੀ ਸਰਕਾਰੀ ਸਕੂਲ ਹੈ, ਸਾਰੇ ਪ੍ਰਵਾਸੀ ਬੱਚੇ ਪੜ੍ਹਦੇ ਨੇ ਉੱਥੇ, ਉਹੀ ਅੱਗੇ ਜਾ ਕੇ ਉਹਨਾਂ ਨੂੰ, ਕਿਉਂਕਿ ਅੱਜ ਕੱਲ੍ਹ ਪੰਜਾਬ ਵਿੱਚ ਅਗਰ ਤੁਸੀਂ ਗੌਰਮੈਂਟ ਜੋਬ ਲੈਣੀ ਹੈ ਤਾਂ ਤੁਹਾਨੂੰ ਪੰਜਾਬੀ ਦਾ ਟੈਸਟ ਕਲੀਅਰ ਕਰਨਾ ਪੈਂਦਾ। ਇਹ ਪੰਜਾਬ ਗੌਰਮੈਂਟ ਵੱਲੋਂ ਵੀ ਸਪੈਸ਼ਲੀ ਇਹ ਕਿਹਾ ਗਿਆ ਹੈ। ਬਟ ਮੈਂ ਕਹਿੰਦਾ ਉਹ ਬੱਚੇ ਹੀ ਅਫਸਰ ਬਣਨਗੇ ਅੱਗੇ ਇਨ ਫਿਊਚਰ 'ਚ।
ਓਬਵੀਅਸਲੀ ਜਿਹਦੇ ਮਨ ਦੇ ਅੰਦਰ ਚਾਹ ਹੈਗੀ ਕੁਝ ਸਿੱਖਣ ਦੀ, ਉਹ ਹੁਣ ਚਾਹੇ ਪ੍ਰਵਾਸੀ ਹੋਵੇ ਚਾਹੇ ਉਹ ਲੋਕਲ ਹੋਵੇ। ਜਿਹੜੇ ਪ੍ਰਵਾਸੀ ਬੱਚੇ ਨੇ, ਕਿਉਂਕਿ ਉਹਨਾਂ ਸਟੇਟਾਂ ਦੇ ਵਿੱਚ ਇੰਨੇ ਅਪਡੇਟਡ ਸਕੂਲ ਜਾਂ ਕਾਲਜਿਸ ਨਹੀਂ ਹੈ, ਉਹ ਇੱਥੇ ਆ ਕੇ ਇਸ ਕਰਕੇ ਪ੍ਰੈਫਰ ਕਰਦੇ ਨੇ ਕਿ ਇੱਥੇ ਪੜ੍ਹਿਆ ਜਾਵੇ, ਸੋ that ਕਿ ਉਹਨਾਂ ਦਾ ਜਿਹੜਾ ਪੜ੍ਹਾਈ ਦਾ ਸਟੈਂਡਰਡ ਹੈ ਥੋੜ੍ਹਾ ਅਪਡੇਟ ਰਹੇ ਤੇ ਫਿਰ ਉਹ ਅੱਗੇ ਚੱਲ ਕੇ ਸਰਕਾਰੀ ਨੌਕਰੀਆਂ ਜਿਹੜੀਆਂ ਨੇ, ਸਰਕਾਰੀ ਅਦਾਰਿਆਂ ਦੇ ਵਿੱਚ ਉਹਨਾਂ ਨੂੰ ਨੌਕਰੀਆਂ ਮਿਲਣਗੀਆਂ।
ਸਰਕਾਰੀ ਅਦਾਰਿਆਂ ਵਿੱਚ ਬੜੇ ਆਸਾਨੀ ਨਾਲ
ਕਿਉਂ? ਕਿਉਂਕਿ ਉਹਨਾਂ ਨੇ ਅੱਛੇ ਸਟੈਂਡਰਡ ਦੇ ਸਕੂਲ ਦੇ ਵਿੱਚ ਐਜੂਕੇਸ਼ਨ ਲੈ ਲਈ ਹੈ। ਹੁਣ ਨੋ ਡਾਊਟ ਕਿ ਅੱਜ ਦਾ ਸਮਾਂ ਇਹ ਹੈ ਕਿ ਵੱਡਾ ਸਾਰਾ ਕੈਂਪਸ ਹੋਣਾ ਚਾਹੀਦਾ, ਬਹੁਤ ਵੱਡੀ ਬਿਲਡਿੰਗ ਹੋਣੀ ਚਾਹੀਦੀ ਹੈ, ਹਾਈ ਲੈਵਲ ਦੇ ਕਲਾਸਰੂਮਸ ਹੋਣੇ ਚਾਹੀਦੇ, AC ਹੋਣੇ ਚਾਹੀਦੇ ਹੈ, ਆਉਣ ਜਾਣ ਦੀ ਫੈਸਿਲਿਟੀਜ਼ ਹੋਣੀ ਚਾਹੀਦੀਆਂ, ਬਟ ਉਹ ਸਰਕਾਰੀ ਸਕੂਲ ਨਹੀਂ ਪ੍ਰੋਵਾਈਡ ਕਰਾ ਪਾਉਂਦੇ। ਬਟ ਇਹਦਾ ਮਤਲਬ ਇਹ ਨਹੀਂ ਹੈ ਕਿ ਸਰਕਾਰੀ ਸਕੂਲ ਦੀ ਜਿਹੜਾ ਪੜ੍ਹਾਈ ਦਾ ਸਟੈਂਡਰਡ ਲੋ ਹੈ, ਕਿਉਂਕਿ ਸਰਕਾਰੀ ਸਕੂਲਾਂ ਦੇ ਵਿੱਚ, ਸਰਕਾਰੀ ਕਾਲਜਾਂ ਦੇ ਵਿੱਚ ਐਜੂਕੇਟਡ ਲੋਕ ਹੁੰਦੇ ਨੇ, ਹਾਈਲੀ ਐਜੂਕੇਟਡ ਹੁੰਦੇ, ਨੋ ਡਾਊਟ। ਤੇ ਇਸ ਕਰਕੇ ਪ੍ਰੈਫਰ ਕਰਨਾ ਚਾਹੀਦਾ ਹੈ ਕਿ ਸਰਕਾਰੀ ਸਕੂਲ ਜਾਂ ਸਰਕਾਰੀ ਕਾਲਜ ਹੀ ਚੁਣੇ ਜਾਣ, ਯੈਸ।
ਨੂੰ ਜ਼ਿਆਦਾ ਚੁਣੇ ਜਾਣ, ਹੈ ਨਾ? ਸੋ ਦੋਸਤੋ, ਤੁਸੀਂ ਇਹ ਵੀਡੀਓ ਦੇਖੀ ਸਾਡੀ, ਤੁਹਾਨੂੰ ਇਸ ਵੀਡੀਓ ਕਿਸ ਤਰ੍ਹਾਂ ਦੀ ਲੱਗੀ, ਕਿਵੇਂ ਦੀ ਲੱਗੀ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਅੱਗੇ ਤੋਂ ਸੁਝਾਅ ਦੇਣਾ ਕਿ ਕਮੈਂਟ ਵਿੱਚ ਅਸੀਂ ਇਸ ਤਰ੍ਹਾਂ ਦੀ ਹੋਰ ਵੀ ਤੁਹਾਡੇ ਲਈ, ਤੁਹਾਡੇ ਅੱਗੇ ਰੂਬਰੂ ਕੁਛ ਖਾਸ ਗੱਲਾਂ ਕੀਤੀਆਂ ਜਾਣ। ਗੱਲਾਂ ਤੇ ਇਹ ਚੁੱਭਮੀਆਂ ਆ, ਬਟ ਇਹ ਸੱਚੀਆਂ ਨੇ। ਇਸ ਐਪੀਸੋਡ ਨੂੰ ਤੁਸੀਂ ਵੱਧ ਤੋਂ ਵੱਧ ਸ਼ੇਅਰ, ਲਾਈਕ ਜ਼ਰੂਰ ਕਰਨਾ। ਧੰਨਵਾਦ।
ਧੰਨਵਾਦ।